Sarbajit Kaur ਜਿਹੜੀ ਸੀ ਕਪੂਰਥਲੇ ਦੀ ਰਹਿਣ ਵਾਲੀ ਸੀ, ਉਹ ਉੱਥੇ ਹੀ ਰਹਿ ਗਈ ਔਰ ਵਾਪਸ ਨਹੀਂ ਆਈ। ਚੱਲਿਆ ਵੀ ਉੱਥੇ ਇਹ ਕਿਸੇ ਮੁਸਲਮਾਨ ਦੇ ਨਾਲ ਆਪਣਾ ਧਰਮ ਬਦਲ ਕੇ ਮੁਸਲਮਾਨ ਬਣ ਕੇ ਉੱਥੇ ਉਹਦੇ ਨਾਲ ਵਿਆਹ ਕਰਾ ਰਿਹਾ ਤੇ ਉੱਥੇ ਰਹਿ ਰਹੀ ਹੈ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਜਦ ਇਤਨੀ ਸਖਤੀ ਦੇ ਵਿੱਚ ਉਹਨਾਂ ਨੇ ਵੀਜ਼ੇ ਦਿੱਤੇ ਨੇ, ਫਿਰ ਉਹ ਜਨਾਨੀ ਕਿਸ ਤਰ੍ਹਾਂ ਅ, ਅ- ਅ- ਅਲੋਪ ਹੋ ਕੇ ਵਿਆਹ ਕਰਾ ਕੇ ਉੱਥੇ ਰਹਿ ਰਹੀ ਹੈ। ਇਹ ਹਿੰਦੁਸਤਾਨ ਤੇ Pakistan ਦੇ ਦੋਵਾਂ ਸਰਕਾਰਾਂ ਨੂੰ ਮੇਰੀ ਬੇਨਤੀ ਹੈਗੀ, ਇਸ ਕੰਮ ਵਾਸਤੇ ਦੋਨੋਂ ਸਰਕਾਰਾਂ ਜ਼ਿੰਮੇਦਾਰ ਹੈਗੀਆਂ। ਜਿਸ ਜਨਾਨੀ ਦੇ ਉੱਤੇ ਤਿੰਨ ਮੁਕੱਦਮੇ ਚੱਲ ਰਹੇ ਹੋਣ ਔਰ ਇੱਕ ਇੱਕ ਮੁਕੱਦਮੇ ਦੀ ਦਸ ਦਸ ਸਾਲ ਕੈਦ ਹੋਵੇ, ਉਸ ਜਨਾਨੀ ਨੂੰ ਬਾਹਰ ਜਾਣ ਤੇ ਵੀਜ਼ਾ ਕਿਉਂ ਦਿੱਤਾ ਗਿਆ? ਕਿਹਦੇ ਕਹਿਣ ਤੇ ਦਿੱਤਾ ਗਿਆ? ਕਿਹਦੇ ਰਿਕਮੈਂਡੇਸ਼ਨ ਤੇ ਦਿੱਤਾ ਗਿਆ? ਅੱਗੋਂ ਇਹ ਜਿਹੀ ਘਟਨਾ ਨਾ ਹੋਵੇ, ਉਹਦੇ ਲਈ ਜ਼ਰੂਰੀ ਹੈ ਕਿ ਉਸ ਜਨਾਨੀ ਨੂੰ ਵਾਪਸ Pakistan ਦੀ ਸਰਕਾਰ ਵਾਪਸ ਭੇਜੇ, ਵਾਪਸ ਭੇਜ ਕੇ ਔਰ ਇਹ ਦਰਸ ਦੇਵੇ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਸ ਵਾਰ ਤਕਰੀਬਨ ਦੋ ਹਜ਼ਾਰ ਦੇ ਕਰੀਬ ਯਾਤਰੀ ਜਿਹੜੇ ਸਨ, ਉਹ ਨਨਕਾਣਾ ਸਾਹਿਬ ਦਰਸ਼ਨ ਮੇਲੇ ਕਰਨ ਗਏ। ਉਹਨਾਂ ਚੋਂ ਇੱਕ ਜਨਾਨੀ Sarbajit Kaur ਜਿਹੜੀ ਸੀ ਕਪੂਰਥਲੇ ਦੀ ਰਹਿਣ ਵਾਲੀ ਸੀ, ਉਹ ਉੱਥੇ ਹੀ ਰਹਿ ਗਈ ਔਰ ਵਾਪਸ ਨਹੀਂ ਆਈ। ਪੂਰੀ ਤਹਿਕੀਕਾਤ ਕਰਨ ਬਾਅਦ ਪਤਾ ਚੱਲਿਆ ਵੀ ਉੱਥੇ ਇਹ ਕਿਸੇ ਮੁਸਲਮਾਨ ਦੇ ਨਾਲ ਆਪਣਾ ਧਰਮ ਬਦਲ ਕੇ ਮੁਸਲਮਾਨ ਬਣ ਕੇ ਉੱਥੇ ਉਹਦੇ ਨਾਲ ਵਿਆਹ ਕਰਾ ਰਿਹਾ ਤੇ ਉੱਥੇ ਰਹਿ ਰਹੀ ਹੈ। ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਵਾਰ ਜਿਹੜੇ ਵੀਜ਼ੇ ਲੱਗੇ ਨੇ, ਉਹਨਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਸੀ ਵੀ ਕੋਈ ਵੀ ਯਾਤਰੀ ਗੁਰਦੁਆਰਾ ਦੇ ਅੰਦਰ ਰਹਿ ਸਕਦਾ, ਬਾਹਰ ਕੋਈ ਨਹੀਂ ਰਹਿ ਸਕਦਾ। ਕਿਸੇ ਨੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਜਦ ਇਤਨੀ ਸਖਤੀ ਦੇ ਵਿੱਚ ਉਹਨਾਂ ਨੇ ਵੀਜ਼ੇ ਦਿੱਤੇ ਨੇ, ਫਿਰ ਉਹ ਜਨਾਨੀ ਕਿਸ ਤਰ੍ਹਾਂ ਅ, ਅ- ਅ- ਅਲੋਪ ਹੋ ਕੇ ਵਿਆਹ ਕਰਾ ਕੇ ਉੱਥੇ ਰਹਿ ਰਹੀ ਹੈਗੀ। ਇਹ ਹਿੰਦੁਸਤਾਨ ਤੇ Pakistan ਦੇ ਦੋਵਾਂ ਸਰਕਾਰਾਂ ਨੂੰ ਮੇਰੀ ਬੇਨਤੀ ਹੈਗੀ, ਇਸ ਕੰਮ ਵਾਸਤੇ ਦੋਨੋਂ ਸਰਕਾਰਾਂ ਜ਼ਿੰਮੇਦਾਰ ਹੈਗੀਆਂ। ਹਿੰਦੁਸਤਾਨ ਦੀ ਸਰਕਾਰ ਦਾ ਇੱਕ ਇੱਕ ਬੰਦਾ ਆਈ ਬੀ ਰਾਹ ਤੋਂ ਜਾਂ ਹੋਰ ਏਜੰਸੀਆਂ ਤੋਂ ਉਹਦੀ ਤਹਿਕੀਕਾਤ ਕਰਕੇ ਭੇਜਿਆ ਜਾਂਦਾ ਹੈ। ਜਿਸ ਜਨਾਨੀ ਦੇ ਉੱਤੇ ਤਿੰਨ ਮੁਕੱਦਮੇ ਚੱਲ ਰਹੇ ਹੋਣ ਔਰ ਇੱਕ ਇੱਕ ਮੁਕੱਦਮੇ ਦੀ ਦਸ ਦਸ ਸਾਲ ਕੈਦ ਹੋਵੇ, ਉਸ ਜਨਾਨੀ ਨੂੰ ਬਾਹਰ ਜਾਣ ਤੇ ਵੀਜ਼ਾ ਕਿਉਂ ਦਿੱਤਾ ਗਿਆ? ਕਿਹਦੇ ਕਹਿਣ ਤੇ ਦਿੱਤਾ ਗਿਆ? ਕਿਹਦੇ ਰਿਕਮੈਂਡੇਸ਼ਨ ਤੇ ਦਿੱਤਾ ਗਿਆ? ਮੈਂ ਹੁਣ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਅੱਗੋਂ ਇਹ ਜਿਹੀ ਘਟਨਾ ਨਾ ਹੋਵੇ, ਉਹਦੇ ਲਈ ਜ਼ਰੂਰੀ ਹੈ ਕਿ ਉਸ ਜਨਾਨੀ ਨੂੰ ਵਾਪਸ Pakistan ਦੀ ਸਰਕਾਰ ਵਾਪਸ ਭੇਜੇ, ਵਾਪਸ ਭੇਜ ਕੇ ਔਰ ਇਹ ਦਰਸ ਦੇਵੇ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਦੇ ਨਾਲ ਉਹ ਵੀ ਦੋਸ਼ੀ ਸਾਬਤ ਹੋ ਕੇ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ। ਮੈਨੂੰ ਉਮੀਦ ਹੈ ਕਿ ਹਿੰਦੁਸਤਾਨ ਦੀ ਸਰਕਾਰ ਔਰ Pakistan ਦੀ ਸਰਕਾਰ ਇਸ ਗੱਲ ਨੂੰ ਸੀਰੀਅਸਲੀ ਲੈਣਗੇ, ਇਹਦੇ ਵਿੱਚ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ। ਇਤਨੀ ਬੇਨਤੀ ਕਰਦਾ ਹਾਂ ਕਿ ਮੈਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।